ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਚਾਰ ਦਿਨਾਂ ਦੀ ਗੱਲ ਕਰਾਂਗੇ, ਚਾਰ ਪੰਜ ਦਿਨਾਂ ਦੀ, ਯਾਨੀ ਕਿ ਬਾਰਾਂ ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਜੀ। ਮੌਸਮ ਇਸ ਵੇਲੇ ਬਿਲਕੁਲ ਸਾਫ਼ ਹੋਣਾ ਹੋਇਆ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ। ਆਥਣ ਦਾ ਵੇਲਾ ਹੋ ਚੁੱਕਿਆ, ਸਵਾ ਛੇ ਦਾ ਟਾਈਮ ਹੋਣ ਜਾ ਰਿਹਾ। ਪੰਜਾਬ ਦੇ ਮੌਸਮ ਲਗਭਗ ਬਹੁਤੇ ਜ਼ਿਲ੍ਹੇ ਨੇ ਉਹ ਇਸ ਵੇਲੇ ਗਰਮ ਤੇ ਖੁਸ਼ਕ ਨੇ ਅਤੇ ਉੱਤਰ ਪੱਛਮ ਦੀਆਂ ਗਰਮ ਹਵਾਵਾਂ ਚੱਲ ਰਹੀਆਂ ਨੇ ਬਹੁਤੇ ਭਾਗਾਂ ਦੇ ਵਿੱਚ, ਕਿਤੇ ਕਿਤੇ ਪੂਰਾ ਚੱਲ ਰਿਹਾ ਗਰਮ ਰਫ਼ਤਾਰ ਦੇ ਨਾਲ। ਆਉਂਦੇ ਦਿਨਾਂ ਦੇ ਵਿੱਚ ਮੌਸਮ ਸਾਫ਼ ਅਤੇ ਗਰਮ ਰਹਿੰਦਾ ਜਾਂ ਫਿਰ ਜੀ। ਜੇਕਰ ਅੱਜ ਰਾਤ ਦੀ ਆਪਾਂ ਗੱਲ ਕਰਦੇ ਹਾਂ ਤਾਂ ਟੈਂਪਰੇਚਰ ਜਿੱਥੇ ਬਾਈਆਂ ਤੇਈਆਂ 'ਤੇ ਆਏ ਹੋਏ ਸੀ, ਹੁਣ ਹੌਲੀ ਹੌਲੀ ਤਾਂ ਨੂੰ ਉੱਤੇ ਨੂੰ ਚੜ੍ਹਨਗੇ ਅਤੇ ਛੱਬੀ, ਸਤਾਈ, ਅਠਾਈ ਦੇ ਆਸ-ਪਾਸ ਟੈਂਪਰੇਚਰ ਦਰਜ ਹੋ ਸਕਦੇ ਨੇ ਮਿਨੀਮਮ ਟੈਂਪਰੇਚਰ ਰਾਤਾਂ ਦੇ, ਅਤੇ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਵੀ ਵਾਧਾ ਹੋਵੇਗਾ ਕਿਉਂਕਿ ਗਰਮੀ ਅਤੇ ਹੁੰਮਸ ਏਰੀਆ ਇਸ ਵੇਲੇ ਬਣੀ ਹੋਈ ਹੈ। ਮੌਨਸੂਨ ਦੀ ਜਿਹੜੀ ਆ ਗੱਲ ਕਰੀਏ ਤਾਂ ਮੌਨਸੂਨ ਨੇ ਥੋੜ੍ਹੀ ਰਫ਼ਤਾਰ ਫੜੀ ਆ। ਅੱਜ ਮਹਾਰਾਸ਼ਟਰਾ, ਤੇਲੰਗਾਨਾ, ਕਰਨਾਟਕਾ ਇਹਨਾਂ ਭਾਗਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਤਕੜੇ ਬੱਦਲ ਬਣੇ ਹੋਏ ਨੇ ਅਤੇ ਤਕੜੇ ਮੀਂਹ ਝੱਖੜ ਇਸ ਵੇਲੇ ਦਰਜ ਹੋ ਰਹੇ ਨੇ ਮਹਾਰਾਸ਼ਟਰਾ, ਕਰਨਾਟਕਾ, ਤੇਲੰਗਾਨਾ ਇਹਨਾਂ ਖੇਤਰਾਂ ਦੇ ਵਿੱਚ। ਪੰਜਾਬ ਦੇ ਵਿੱਚ ਮੌਸਮ ਸਾਫ਼ ਹੈ, ਮੌਨਸੂਨ ਦੇ ਹਾਲੇ ਕੋਈ ਅਸਰ ਨਹੀਂ ਹੈ। ਅਗਲੇ ਵੀਹ ਪੱਚੀ ਦਿਨਾਂ ਤੱਕ, ਪੱਚੀ ਛੱਬੀ ਤਰੀਕ ਤੱਕ ਮੌਨਸੂਨ ਦੀ ਆਮਦ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਹੋਵੇਗੀ। ਜੇਕਰ ਅਗਲੇ ਚਾਰ ਪੰਜ ਦਿਨਾਂ ਦੀ ਗੱਲ ਕਰਦੇ ਹਾਂ, ਬਾਰਾਂ ਜੂਨ ਤੱਕ ਕੋਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ ਜੀ। ਜਿਹੜੇ ਮੀਂਹ ਲੱਗਣੇ ਆ ਉਹ ਪੰਦਰਾਂ ਤੋਂ ਬਾਅਦ ਹੀ ਲੱਗਣਗੇ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਜੀ ਡਿਪਾਰਟਮੈਂਟ ਯਾਨੀ ਕਿ ਮੌਸਮ ਵਿਭਾਗ ਨੇ। ਨੌ, ਦਸ, ਗਿਆਰਾਂ ਤਰੀਕ ਦੇ ਲਈ ਅਲਰਟ ਹੈ ਜਿਹੜੇ ਜਾਰੀ ਕਰ ਦਿੱਤੇ ਗਏ ਨੇ, ਯਾਨੀ ਕਿ ਆਉਂਦੇ ਜਿਹੜੇ ਦਿਨ ਨੇ, ਆਉਂਦੇ ਜਿਹੜੇ ਦਿਨ ਹੋਣਗੇ ਉਹ ਗਰਮ ਹੋਣਗੇ। ਹੀਟ ਵੇਵ ਦੇ ਜਿਹੜੇ ਯੈਲੋ ਅਲਰਟ ਨੇ ਇਹ ਜਾਰੀ ਕੀਤੇ ਗਏ ਨੇ। ਸੋ ਇਸ ਲਈ ਆਪਾਂ ਗਰਮੀ ਤੋਂ ਬਚ ਕੇ ਰਹਿਣਾ। ਹੀਟ ਵੇਵ ਚੱਲਣੀ ਹੈ ਜੀ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ, ਜਿਹਦੇ ਨਾਲ ਗਰਮੀ ਦੇ ਵਿੱਚ ਹੋਰ ਵਾਧਾ ਹੋਵੇਗਾ। ਇਸ ਲਈ ਆਪਣਾ ਬਚਾਅ ਰੱਖੋ ਜੀ, ਆਪਣੇ ਪਰਿਵਾਰ ਦਾ, ਬੱਚਿਆਂ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਜਾਵੇ, ਬਜ਼ੁਰਗਾਂ ਦਾ, ਅਤੇ ਆਪਣਾ ਧਿਆਨ ਰੱਖੋ ਜੀ ਆਉਂਦੇ ਦਿਨਾਂ ਦੇ ਵਿੱਚ। ਧੰਨਵਾਦ ਜੀ, ਸ਼ੁਕਰੀਆ।